ਅੱਜ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦਿਖਾਵਾਂਗਾ Alberta ਦੀ Red rock canyon river, ਜੋ ਕਿ ਵਾਟਰਟਨ ਦੇ ਕੁਝ ਨੇੜੇ ਹੀ ਆ, 10-15 ਕਿਲੋਮੀਟਰ ਦੇ ਦੂਰੀ ਤੇ ਹੀ ਆ। ਇਹ ਨਦੀ ਦੀ ਖਾਸੀਅਤ ਇਹ ਕਿ ਇਸ ਦੇ ਜਿਹੜੇ ਪੱਥਰ ਵਾ ਉਹ ਲਾਲ ਰੰਗ ਦੇ ਆ ਤੇ ਆਲਾ ਦੁਆਲਾ ਕਾਫੀ ਸੋਹਣਾ ਵਾ ਕੁਦਰਤੀ, ਤੇ ਜਿਹੜੀ ਤੁਹਾਡੀ ਉਹ ਡਰਾਈਵਿੰਗ, ਜਿਹੜੀ ਤੁਸੀਂ ਉਹ ਗੱਡੀ 'ਚ ਜਾਓਗੇ, ਤੁਹਾਡਾ ਸਫ਼ਰ ਬਹੁਤ ਵਧੀਆ ਲੱਗੂਗਾ ਤੁਹਾਨੂੰ। ਸੋ ਆ ਜਾਓ ਫਿਰ ਸ਼ੁਰੂ ਕਰਦੇ ਹਾਂ ਇਹ ਵੀਡੀਓ। ਸੋ ਦੇਖਿਓ, ਵੀਡੀਓ ਪੂਰਾ ਦੇਖਿਓ ਤੇ ਦੱਸਿਓ ਜੇ ਕੋਈ ਸੁਝਾਅ ਹੋਇਆ ਤਾਂ। ਸੋ ਆ ਜਾਓ ਫਿਰ ਕਰਦੇ ਹਾਂ ਸ਼ੁਰੂ ਆਪਾਂ ਰੈੱਡ ਕੈਨੀਅਨ ਰਿਵਰ ਰੌਕ ਮੇਰੇ ਨਾਲ।
ਗੁੱਡ ਮਾਰਨਿੰਗ ਦੋਸਤੋ, ਇਹ ਸੀ ਸਾਡਾ ਹੋਟਲ ਜਿੱਥੇ ਅਸੀਂ ਰਾਤ ਰਹੇ ਸੀ। ਹੁਣ ਅਸੀਂ ਆਪਣੀ ਅਗਲੀ ਯਾਤਰਾ, ਜੋ ਕਿ Red rock canyon, ਉਸ ਪਹਾੜੀ ਲਾਲ ਪੱਥਰਾਂ ਦੀ ਚਟਾਨ ਤੇ ਜਾਣਾ ਵਾ। ਰਸਤੇ ਦੇ ਵਿੱਚ ਇੱਕ ਆ ਸਾਨੂੰ ਲੇਕ ਦਿਖੀ, ਇੱਥੇ ਅਸੀਂ ਥੋੜ੍ਹੀ ਦੇਰ ਲਈ ਰੁਕ ਗਏ ਤੇ ਕੁਝ ਫੋਟੋਆਂ ਖਿਚਵਾਈਆਂ ਤੇ ਆਲੇ ਦੁਆਲੇ ਦੇ ਦ੍ਰਿਸ਼ ਦੇਖੇ ਤੇ ਫਿਰ ਅਸੀਂ ਇੱਥੋਂ ਚੱਲ ਪਏ। ਇਹ ਅਨੋਖੀ ਸੜਕ ਸੀ ਬਲੈਕਸਟਨ ਘਾਟੀ ਤੱਕ ਜਿਹੜੀ ਪਹੁੰਚਦੀ ਸੀ। ਇਹ ਟੂ ਲੇਨ ਸੜਕ ਵਾ ਤੇ ਉੱਚੀ ਨੀਵੀਂ, ਖੱਬੇ ਸੱਜੇ ਪਹਾੜਾਂ ਦੇ ਫੁੱਲ, ਘਾਹ ਤੇ ਇੱਕ ਪਾਸੇ ਵਿੱਚ ਵਿੱਚ ਇਹਦੇ ਕੋਈ ਨਾ ਕੋਈ ਨਦੀ ਆ ਜਾਂਦੀ ਸੀ ਤੇ ਆਲਾ ਦੁਆਲਾ ਬਾਹਲਾ ਹੀ ਸੋਹਣਾ ਸੀ, ਯਾਨੀ ਕਿ ਸਵੇਰ ਦਾ ਟਾਈਮ ਸੀ। ਤੇ ਆਹ ਦੇਖੋ ਸਾਹਮਣੇ ਬੱਦਲ ਕਿੱਦਾਂ ਨੇੜੇ ਆਏ ਹੋਏ ਆ, ਇੱਕ ਤਰ੍ਹਾਂ ਦੀ ਧੁੰਦ। ਪਰ ਇੱਥੇ ਰਸਤੇ ਵਿੱਚ ਜੰਗਲ ਨੂੰ ਕਾਫੀ ਦਰੱਖਤਾਂ ਨੂੰ ਅੱਗ ਲੱਗੀ ਹੋਈ ਸੀ ਤੇ ਕੁਝ ਦੂਰ ਚੱਲਣ ਤੇ ਸਾਨੂੰ ਲਾਲ ਪੱਥਰ ਦੇ ਪਹਾੜ ਵੀ ਦਿਖਣ ਲੱਗ ਪਏ ਸੀ। ਦੂਰ ਦੂਰ ਤੱਕ ਕੋਈ ਬੰਦਾ ਨਹੀਂ, ਕੋਈ ਬੰਦੇ ਦੀ ਜਾਤ ਨਹੀਂ। ਇਹ ਦੇਖੋ, ਆਹ ਸਾਰੀ ਅੱਗ ਲੱਗੀ ਹੋਈ ਹੈ ਜੰਗਲਾਂ ਨੂੰ, ਜਿਹੜੀ ਆਪਾਂ ਖਬਰਾਂ ਸੁਣਦੇ ਰਹਿੰਦੇ ਹਾਂ ਕਿ ਕੈਨੇਡਾ ਦੇ ਜੰਗਲਾਂ ਨੂੰ ਅੱਗ ਲੱਗੀ ਹੋਈ, ਇਹੋ ਹੀ ਇੱਥੇ ਆ ਦੇਖੋ ਸਾਰੇ ਸੜ ਕੇ ਸੁਆਹ ਹੋਏ ਆ, ਵਿੱਚ ਹਰੇ ਵੀ ਆ ਜਿਹੜੇ ਕਾਲੇ ਕਾਲੇ ਲੱਗ ਰਹੇ ਆ, ਇਹ ਸਾਰਿਆਂ ਨੂੰ ਅੱਗ ਲੱਗੀ ਹੋਈ ਸੀ। ਤੇ ਰਸਤਾ ਜਿਹੜਾ ਇਹ 10 ਕੁ ਕਿਲੋਮੀਟਰ ਦਾ ਸੀ ਮੈਨੂੰ ਲੱਗਦਾ, ਤੇ ਬਾਹਲਾ ਹੀ ਵਧੀਆ ਸੀ। ਇਹ ਜੰਗਲੀ ਰਸਤਾ ਦੇਖ ਕੇ ਤਾਂ ਆਪਣਾ ਹਿਮਾਚਲ ਯਾਦ ਆ ਜਾਂਦਾ ਵਾ। ਆਹ ਦੇਖੋ, ਲਓ ਜੀ, ਗੱਲਾਂ ਗੱਲਾਂ 'ਚ ਆਪਾਂ ਪਹੁੰਚ ਗਏ ਹਾਂ Red rock canyon ਦੇ ਵਿੱਚ। ਇਹ ਜਿੱਥੇ ਗੱਡੀ ਆਪਾਂ ਪਾਰਕ ਕਰਦੇ ਹਾਂ, ਇਹ ਉਸ ਜਗ੍ਹਾ 'ਚ ਬੈਠਣ ਲਈ ਟੇਬਲ ਟੂਬਲ ਲੱਗੇ ਹੋਏ ਆ। ਇੱਥੋਂ ਅੱਗੇ ਇੱਕ ਹਾਈਕ ਤੇ ਜਾਣ ਲਈ, ਜਿਹੜੇ ਲੋਕੀ ਪਹਾੜਾਂ ਤੇ ਚੜ੍ਹਦੇ ਆ, ਉਹਨਾਂ ਵਾਸਤੇ ਇੱਕ ਹੋਰ ਰਸਤਾ ਅੱਗੇ ਹੋਰ ਬਣਿਆ ਹੋਇਆ ਵਾ। ਇੱਥੇ ਗੱਡੀ ਪਾਰਕ ਕਰਨ ਤੋਂ ਬਾਅਦ ਅਸੀਂ ਫਿਰ ਚੱਲ ਪਏ ਸੀ Red rock canyon, ਲਾਲ ਪੱਥਰਾਂ ਦੀ ਨਦੀ ਦੇਖਣ ਲਈ।
ਲਓ ਜੀ, ਆਪਦੇ ਜਿਸ ਤਰ੍ਹਾਂ ਆਪਣੇ ਇੰਡੀਆ ਨਹੀਂ ਹੈਗਾ, ਜਿਸ ਆਪਾਂ ਕਿਤੇ ਘੁੰਮਣ ਜਾਈਦਾ ਕੁਛ ਨਾ ਕੁਛ ਲਿਖ ਦਈਦਾ, ਇੱਥੇ ਵੀ ਗੋਰਿਆਂ ਦਾ ਉਹੀ ਹਾਲ ਵਾ। ਦੇਖੋ, ਇਹ ਸਾਰਾ ਫੱਟਾ ਲੱਕੜੀ ਦਾ ਨਾਵਾਂ ਨਾਲ ਭਰਿਆ ਹੋਇਆ ਸੀ, ਕਿਸੇ ਨੇ ਕੁਛ ਅਤੇ ਕਿਸੇ ਨੇ ਕੁਛ ਲਿਖਿਆ ਹੋਇਆ ਸੀ, ਪਰ ਮੈਂ ਕੁਛ ਨਹੀਂ ਲਿਖਿਆ ਇਹਦੇ 'ਤੇ, ਕਿਉਂਕਿ ਸਾਡੇ ਕੋਲ ਪੈੱਨ ਨਹੀਂ ਸੀ ਉਸ ਟਾਈਮ, ਨਹੀਂ ਤਾਂ ਆਪਾਂ ਵੀ ਲਿਖ ਦੇਣਾ ਸੀ। ਅਤੇ ਤੁਸੀਂ ਇਹ ਗੱਲਾਂ ਛੱਡੋ, ਤੁਸੀਂ ਇਹ ਇੰਜੋਏ ਕਰੋ Red rock canyon, ਲਾਲ ਪੱਥਰਾਂ ਦੀ ਨਦੀ। ਵਾਹ ਜੀ ਵਾਹ, ਪਾਣੀ ਇੰਨਾ ਸਾਫ਼ ਅਤੇ ਇੰਨਾ ਠੰਡਾ ਸੀ ਨਾ, ਮੈਂ ਕਹਿੰਦਾ ਕਿਆ ਬਾਤਾਂ। ਮੈਂ ਵੀ ਪਾਣੀ ਦੇ ਵਿੱਚ ਉਤਰਿਆ ਸੀ ਕਿਉਂਕਿ ਪਾਣੀ ਘੱਟ ਸੀ, ਆਪਾਂ ਜਾ ਸਕਦਾ ਸੀ। ਆਹ ਦੇਖੋ ਜੀ, ਸਾਰੇ ਪੱਥਰ ਲਾਲ ਰੰਗ ਦੇ ਆ। ਪਾਣੀ ਘੱਟ ਹੋਣ ਕਰਕੇ ਆਪਾਂ ਇਹਦੇ ਵਿੱਚ ਜਾ ਸਕਦੇ ਸੀ ਅਤੇ ਇੱਥੇ ਅਸੀਂ ਆਲਾ ਦੁਆਲੇ 'ਤੇ ਖਿਚਾਈਆਂ ਫੋਟੋਆਂ ਆਪਣੀਆਂ। ਅਤੇ ਹੈ ਬਸ ਇਹੀ ਸੀ ਇੱਥੇ ਕੈਨੀਅਨ ਨਦੀ। ਖਾਸੀਅਤ ਇਹਦੀ ਇਹੀ ਆ ਕਿ ਇਹ ਲਾਲ ਪੱਥਰ ਸੀ। ਵਾਹ ਜੀ ਵਾਹ, ਕਿਆ ਕੁਦਰਤ ਦੇ ਸੋਹਣੇ ਨਜ਼ਾਰੇ ਸੀ। ਸੋ ਆਪਾਂ ਪੂਰਾ ਯਾਤਰਾ ਨੂੰ ਕੀਤਾ ਆਪਣੇ ਕੈਮਰੇ ਵਿੱਚ ਕੈਚ, ਕਿਉਂਕਿ ਯਾਦਾਂ ਹੀ ਰਹਿ ਜਾਂਦੀਆਂ ਵਾ। ਅਤੇ ਜਿਹੜੇ ਇੱਥੇ alberta 'ਚ ਰਹਿੰਦੇ ਆ, ਵਾਟਰਟਨ ਆਉਣਾ ਤਾਂ ਉਹਨਾਂ ਜ਼ਰੂਰ ਇੱਥੇ ਆਉਣ ਉਹ, ਕਿਉਂਕਿ ਇਹ 10 ਜਾਂ 12 ਕਿਲੋਮੀਟਰ ਥੋੜ੍ਹੀ ਦੂਰ ਹੀ ਆ ਵਾਟਰਟਨ ਤੋਂ। ਅਸੀਂ ਹੁਣ ਜਾ ਰਹੇ ਸੀ ਵਾਪਸ ਆਪਣੀ ਗੱਡੀ ਵੱਲ। ਸੋ ਇਹ ਸੀ ਅੱਜ ਦਾ ਵੀਡੀਓ ਅਤੇ ਇਹ ਸੀ Red rock river canyon. ਸੋ ਇਹ ਸੀ ਇੱਕ ਲਾਲ ਪੱਥਰਾਂ ਦੀ ਨਦੀ। ਸੋ thank you ਜੀ ਵੀਡੀਓ ਦੇਖਣ ਲਈ।